ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ। ਇੱਥੇ ਸਵੇਰ ਦੇ ਵੱਜ ਚੁੱਕੇ ਨੇ 8 ਤੇ ਮੈਂ ਲਾ ਰਹੀ ਸੀਗੀ ਰੋਟੀ। ਬੱਚਿਆਂ ਨੂੰ ਰੋਟੀ ਪਕਾ ਕੇ ਤੋਰਤਾ ਸਕੂਲ, ਉਹ ਚਲੇ ਗਏ ਤੇ ਉਸ ਤੋਂ ਬਾਅਦ ਮੈਂ ਹੁਣ ਆਪਣੀਆਂ ਰੋਟੀਆਂ ਲਾ ਲੂੰਗੀ। ਲਾ ਕੇ ਰੱਖ ਲਾਂਗੇ ਬਸ, ਖਾਣੀਆਂ ਤਾਂ ਹਲੇ ਬਾਅਦ 'ਚ ਹੁੰਦੀਆਂ ਨੇ ਕੰਮ ਵਗੈਰਾ ਕਰਕੇ। ਇੱਦਾਂ ਹੁੰਦਾ ਵੀ ਹੈ ਨਾ, ਜੇ ਰੋਟੀ ਸਾਝਰੇ ਪੱਕ ਜਵੇ, ਚਲੋ ਜੀ ਹੈ ਨਾ, ਅੱਧਾ ਕੰਮ ਤਾਂ ਨਿਬੜੇ ਜਾਂਦਾ ਰੋਟੀ ਦਾ, ਅਤੇ ਨਹੀਂ ਤਾਂ ਫਿਰ ਕੰਮ ਅਲਝਿਆ ਹੀ ਰਹਿੰਦਾ। ਬਸ ਜੇ ਰੋਟੀ ਦਾ ਕੰਮ ਨਿਬੜ ਗਿਆ, ਮੰਨ ਲਓ ਸਾਰੇ ਕੰਮ ਨਿਬੜ ਗਏ, ਤਾਂ ਕਰਕੇ ਅਸੀਂ ਪਕਾ ਕੇ ਰੱਖ ਲੈਂਦੇ ਹੁੰਦੇ ਹਾਂ। ਬਾਕੀ ਕੰਮ ਕਰਦੇ ਉਦੋਂ ਬਾਅਦ ਫਿਰੀ ਜਾਈਦਾ ਹੈ ਨਾ। ਜਦੋਂ ਫਿਰ ਮਾੜੇ ਜਿਹੇ ਵਿਹਲੇ ਹੋਈਦਾ ਵੀ ਬਸ ਹੁਣ ਥੋੜ੍ਹਾ ਜਿਹਾ ਕੰਮ ਘੱਟ ਗਿਆ ਜਾਂ ਕੰਮ ਨਿਬੜ ਗਿਆ ਆਪਣਾ, ਫਿਰ ਮੈਂ ਉਸ ਤੋਂ ਬਾਅਦ ਵੈਸੇ ਤਾਂ ਸਾਰੇ ਕੰਮ ਨਿਬੇੜ ਕੇ ਰੋਟੀ ਖਾਂਦੀ ਹੁੰਦੀ ਹਾਂ। ਜੇ ਭੁੱਖ ਲੱਗਿਆ ਹੋਵੇ ਤਾਂ ਪਹਿਲਾਂ ਖਾ ਲੈਂਦੀ ਹਾਂ, ਨਹੀਂ ਤਾਂ ਸਾਰੇ ਕੰਮ ਨਿਬੇੜ ਕੇ ਦੁਬਾਰਾ ਫੇਰ ਨਹਾ ਕੇ ਫਿਰ ਰੋਟੀ ਖਾਂਦੀ ਹੁੰਦੀ ਹਾਂ। ਇੱਕ ਵਾਰ ਤਾਂ ਸਵੇਰੇ ਨਹਾ ਲੈਂਦੇ ਹਾਂ ਹੈ ਨਾ, ਅਤੇ ਸਵੇਰੇ ਨਹਾਉਣ ਤੋਂ ਬਾਅਦ ਵੀ ਫਿਰ ਜਦੋਂ ਕੰਮ ਕਰਦੇ ਹਾਂ, ਉਸ ਤੋਂ ਬਾਅਦ ਫਿਰ ਬੁਰਾ ਹਾਲ ਹੋ ਜਾਂਦਾ। ਅਤੇ ਹੁਣ ਕੰਮ ਕਰਦਿਆਂ ਨੂੰ ਪਸੀਨਾ ਤਾਂ ਦੇਖੋ ਜੀ ਆ ਹੀ ਜਾਂਦਾ ਹੁਣ ਜਿਹੜਾ, ਅਤੇ ਅੰਦਰੋਂ ਮੁੜਕਾ ਨਿਕਲਣਾ ਵੈਸੇ ਵਧੀਆ ਵੀ ਹੈ, ਜਿੰਨਾ ਨਿਕਲੂਗਾ ਉਨੇ ਸਿਹਤਮੰਦ ਰਹਾਂਗੇ ਹੈ ਨਾ। ਅਤੇ ਪਸੀਨਾ ਆਉਣਾ ਵੀ ਜ਼ਰੂਰੀ ਆ, 6 ਮਹੀਨੇ ਦਾ ਅੰਦਰੇ ਹੁੰਦਾ ਇਹ ਸਿਆਲਾਂ ਦਾ, ਅਤੇ ਆਹੀ ਹੁੰਦਾ ਥੋੜ੍ਹਾ ਜਿਹਾ ਚਿਰ ਵੀ ਗਰਮੀ ਗਰਮੀ ਨਿਕਲ ਗਿਆ, ਪਰ ਐਤਕੀ ਤਾਂ ਕੁਛ ਜ਼ਿਆਦਾ ਹੀ ਮੁੜਕਾ ਬਾਹਰ ਨਿਕਲ ਗਿਆ ਆਪਣਾ, ਕਿਉਂਕਿ ਜੀ ਗਰਮੀ ਓ ਬਹੁਤ ਪੈ ਗਈ ਹੈ ਨਾ। ਅਤੇ ਚਲੋ ਜੀ ਇਹ ਵੀ ਜ਼ਰੂਰੀ ਆ ਹੈ ਨਾ ਸਿਹਤ ਵਾਸਤੇ, ਅਤੇ ਬਹੁਤ ਜ਼ਿਆਦਾ ਮਤਲਬ ਅੰਦਰੋਂ ਕਹਿੰਦੇ ਨੇ ਬਿਮਾਰੀਆਂ ਨਿਕਲਦੀਆਂ ਨੇ ਇਹਦੇ ਨਾਲ। ਹੁਣ ਜਿਵੇਂ ਆਪਣੇ ਮੇਰਾ ਤਾਂ ਕੈਲਸਟ੍ਰੋਲ ਵੱਧਦਾ ਹੀ ਰਹਿੰਦਾ ਜੀ, ਮੈਂ ਚੈੱਕ ਵੀ ਨਹੀਂ ਕਰਾਇਆ ਹੈਗਾ, ਕਾਫੀ ਟਾਈਮ ਹੋ ਗਿਆ। ਅਤੇ ਕਹਿੰਦੇ ਨੇ ਪਰ ਜੇ ਹੈ ਨਾ ਆਹ ਵੱਧ ਗਰਮੀ ਆਵੇ ਫਿਰ ਉਹਦੇ ਨਾਲ ਖੂਨ ਵੀ ਸਹੀ ਹੋ ਜਾਂਦਾ। ਅਤੇ ਇੱਥੇ ਜੀ ਮੈਂ ਰੋਟੀ ਵਗੈਰਾ ਲਾਉਣ ਤੋਂ ਬਾਅਦ ਬਾਕੀ ਸਾਰੇ ਕੰਮ ਨਿਬੇੜੇ ਅਤੇ ਉਸ ਤੋਂ ਬਾਅਦ ਫਿਰ ਕੋਈ ਵੀਡੀਓ ਨਹੀਂ ਬਣਾਈ ਹੈਗੀ। ਇਹ ਹੈਗਾ ਜੀ ਬੱਚਿਆਂ ਦੇ ਸਕੂਲ ਆਉਣ ਤੋਂ ਬਾਅਦ ਦਾ ਟਾਈਮ। ਫਿਰ ਮੈਂ ਲੱਗੀ ਹੋਈ ਸੀਗੀ ਕੱਪੜੇ ਧੋਣ, ਕਿਉਂਕਿ ਜੀ ਮੈਨੂੰ ਐ ਸੀਗਾ ਵੀ ਚਲੋ ਅੱਜ ਨਿਬੇੜਦਾ ਕੱਪੜੇ, ਅਤੇ ਨਾਲੇ ਮੋਟਰ ਚੱਲ ਰਹੀ ਸੀਗੀ। ਆਪਾਂ ਨੇ ਧੋ ਉੱਪਰ ਹੀ ਲਏ ਸੀਗੇ ਇਹਦੇ ਵਿੱਚ ਮਸ਼ੀਨ ਦੇ ਵਿੱਚ, ਅਤੇ ਮੈਂ ਕਿਹਾ ਚੱਲਣ ਆ ਗਈ ਸੀਗੀ ਮੋਟਰ 'ਤੇ। ਮੋਟਰ 'ਤੇ ਇੱਦਾਂ ਹੁੰਦਾ ਵੀ ਖੁੱਲ੍ਹੇ ਪਾਣੀ 'ਚ ਹੈ ਨਾ ਵਧੀਆ ਕੁ ਚੱਲੇ ਜਾਂਦੇ ਨੇ ਸਾਰੇ, ਸਰਫ ਵਗੈਰਾ ਨਿਕਲ ਜਾਂਦੀ ਹੈ ਕੱਪੜਿਆਂ 'ਚੋਂ।
ਬਹੁਤ ਸੋਹਣਾ ਲੱਗਦਾ ਨਾਲੇ ਖੁੱਲ੍ਹੇ ਪਾਣੀ 'ਚ ਕੱਪੜੇ ਕਚੱਲਣੇ, ਅਤੇ ਸਰਫ ਵਗੈਰਾ ਵੀ ਬਹੁਤ ਸੋਹਣੀ ਨਿਕਲ ਜਾਂਦੀ ਹੈ। ਠੰਡਾ ਠੰਡਾ ਪਾਣੀ ਹੁੰਦਾ ਮੋਟਰ ਦਾ, ਬਹੁਤ ਵਧੀਆ ਲੱਗਦਾ ਹੁੰਦਾ। ਇੱਦਾਂ ਹੁੰਦਾ ਵੀ ਨਹਾਉਣ ਨੂੰ ਜੀਅ ਕਰਦਾ ਹੁੰਦਾ, ਇੰਨਾ ਠੰਡਾ ਪਾਣੀ ਹੁੰਦਾ। ਮੋਟਰ ਦਾ ਸੁੱਖ ਬਹੁਤ ਆ ਜਦੋਂ ਚੱਲਦੀ ਆ। ਫਿਰ ਮੈਂ ਨਾ ਕੱਪੜੇ ਇੱਕ ਬਾਲਟਾ ਕੱਢ, ਜਿੰਨੇ ਹੁੰਦੇ ਨੇ ਬਾਲਟਾ ਭਰ ਕੇ ਰੱਖ ਲੈਂਦੀ ਹਾਂ। ਕੱਪੜੇ ਕੱਢ ਕੱਢ ਕੇ ਬਾਲਟੇ ਦੇ ਵਿੱਚ, ਫਿਰ ਇਕੱਠੇ ਲਿਆ ਕੇ ਥੱਲੇ ਨਿਚੋੜ ਲੈਂਦੇ ਹਾਂ। ਦੋ ਕੁ ਬਾਲਟੀਆਂ 'ਚ ਆ ਗਏ ਸੀਗੇ ਜੀ ਕੱਪੜੇ, ਦੋ ਵਾਰੀ 'ਚ ਮੈਂ ਕਝੱਲ ਕੇ ਲੈ ਗਈ ਸੀਗੀ ਅਤੇ ਬਹੁਤ ਵਧੀਆ ਕਝੱਲੇ ਗਏ। ਅਤੇ ਬਸ ਜੀ, ਇੱਥੇ ਜਸਕਰਨ ਬਣਾ ਰਿਹਾ ਸੀਗਾ ਵੀਡੀਓ, ਪਾਣੀ ਦਿਖਾ ਰਿਹਾ ਤੁਹਾਨੂੰ, ਇੱਧਰ ਝੋਨੇ ਨੂੰ ਪਾਣੀ ਜਾ ਰਿਹਾ। ਅਤੇ ਅੱਜ ਮੌਸਮ ਵੀ ਵਧੀਆ ਸੀਗਾ, ਮਤਲਬ ਬੱਦਲ ਸੀਗਾ ਅੱਜ, ਧੁੱਪਾਂ ਵਗੈਰਾ ਨਹੀਂ ਨਿਕਲੀ ਹੈਗੀ, ਹਵਾ ਵੀ ਸੋਹਣੀ ਚੱਲੀ ਗਈ ਹੈ ਸਾਰੀ ਦਿਹਾੜੀ। ਅਤੇ ਅੱਜ ਤਾਂ ਮੀਂਹ ਨਹੀਂ ਆਇਆ ਹੈਗਾ ਆਪਣੇ, ਪਰ ਊਂ ਬੱਦਲ ਸੀਗਾ ਅੱਜ, ਮੌਸਮ ਬਹੁਤ ਸੋਹਣਾ ਸੀਗਾ। ਅਤੇ ਚਲੋ ਜੀ, ਹੁਣ ਆਪਾਂ ਕਝੱਲ ਲਈਏ ਸਮਾਰ ਕੇ ਕੱਪੜੇ, ਅਤੇ ਉਸ ਤੋਂ ਬਾਅਦ ਜੀ ਆਪਾਂ ਬਣਾਵਾਂਗੇ ਮਿੱਠੇ ਕੱਦੂ ਦੀ ਸਬਜ਼ੀ। ਉਹ ਆਪਣਾ ਚੀਰ ਕੇ ਰੱਖਿਆ ਹੋਇਆ ਏ ਅਤੇ ਉਹਨੂੰ ਵੀ ਤੜਕਾ ਲਾ ਦਾਂਗੇ। ਬਸ ਆਹ ਕੱਪੜੇ ਕਝੱਲਣ ਤੋਂ ਬਾਅਦ ਜੀ, ਸੁੱਕਣੇ ਪਾਉਣ ਤੋਂ ਬਾਅਦ। ਲਓ ਜੀ, ਹੁਣ ਆਪਾਂ ਆ ਗਏ ਰਸੋਈ ਦੇ ਵਿੱਚ, ਹੁਣ ਬਣਾਵਾਂਗੇ ਮਿੱਠਾ ਕੱਦੂ। ਅਤੇ ਮਿੱਠਾ ਕੱਦੂ ਤੁਸੀਂ ਜੀ ਇਸੇ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਸਵਾਦ ਲੱਗਦਾ, ਮੈਨੂੰ ਤਾਂ ਬਹੁਤ ਸਵਾਦ ਲੱਗਦਾ। ਸਾਡੇ ਸਹਿਜਪ੍ਰੀਤ ਜਸਕਰਨ ਨੂੰ ਵੀ ਵਧੀਆ ਲੱਗਦਾ। ਤੁਸੀਂ ਬਣਾ ਕੇ ਦੇਖਿਓ ਇਸ ਤਰ੍ਹਾਂ ਮੇਰੇ ਤਰੀਕੇ ਨਾਲ। ਮੈਂ ਕੀ ਕਰਦੀ ਹੁੰਦੀ ਹਾਂ, ਪਹਿਲਾਂ ਸਰ੍ਹੋਂ ਦੇ ਤੇਲ ਗਰਮ ਹੋਣ ਤੋਂ ਬਾਅਦ ਉਸ ਵਿੱਚ ਪਾ ਦਿੰਦੇ ਹਾਂ ਮੇਥੇ। ਮੇਥਿਆਂ ਦਾ ਤੜਕਾ ਲਾਉਂਦੇ ਹੁੰਦੇ ਹਾਂ ਜੀ ਮਿੱਠੇ ਕੱਦੂ ਦੇ ਸਬਜ਼ੀ ਨੂੰ, ਬਹੁਤ ਵਧੀਆ ਲੱਗਦਾ ਇਸ ਤਰ੍ਹਾਂ। ਅਤੇ ਬਾਅਦ 'ਚ ਹੁਣ ਮਾੜੇ ਜਿਹੇ ਮੇਥਿਆਂ ਨੂੰ ਸੇਕ ਲਵਾਉਣ ਤੋਂ ਬਾਅਦ ਪਾਵਾਂਗੇ ਪਿਆਜ਼। ਹੁਣ ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਐਨ। ਇਹਦੇ ਵਿੱਚ ਮੋਟਾ ਮੋਟਾ ਪਿਆਜ਼ ਚੀਰਿਆ ਸੀਗਾ ਮੈਂ, ਮਿਕਸੀ ਦੇ ਵਿੱਚ ਨਹੀਂ ਕਰਿਆ ਹੈਗਾ, ਇੱਦਾਂ ਹੀ ਵਧੀਆ ਲੱਗਦਾ ਮੈਨੂੰ ਮੋਟਾ ਮੋਟਾ ਪਿਆਜ਼ ਚੀਰਿਆ ਹੋਇਆ ਮਿੱਠੇ ਕੱਦੂ ਦੇ ਵਿੱਚ। ਅਤੇ ਮਿੱਠੇ ਕੱਦੂ ਦੇ ਵਿੱਚ ਜੀ ਇੱਕ ਤਾਂ ਲੂਣ ਮਿਰਚ ਕਰਾਰਾ ਪਾਉਣਾ ਚਾਹੀਦਾ ਹੈ ਨਾ, ਉਹਦੇ ਨਾਲ ਬਹੁਤ ਸਵਾਦ ਲੱਗਦਾ, ਕਰਾਰਾ ਜਿਹਾ ਲੂਣ ਮਿਰਚ ਹੋਵੇ। ਅਤੇ ਬਸ, ਅਤੇ ਨਾਲ ਜੀ ਮੈਂ ਪਾਉਂਦੀ ਹੁੰਦੀ ਹਾਂ ਥੋੜ੍ਹੀ ਜਿਹੀ, ਜੇ ਤਾਂ ਤੁਹਾਡੇ ਕੋਲ ਗੁੜ ਆ ਤਾਂ ਗੁੜ ਪਾ ਲਓ, ਜਾਂ ਮੈਂ ਥੋੜ੍ਹੀ ਜਿਹੀ ਚੀਨੀ ਪਾਉਂਦੀ ਹੁੰਦੀ ਹਾਂ, ਉਹਦੇ ਨਾਲ ਇੰਨਾ ਸਵਾਦ ਬਣਦਾ, ਖੱਟ ਮਿੱਠਾ ਜਿਹਾ ਹੋ ਜਾਂਦਾ। ਤੁਸੀਂ ਬਣਾ ਕੇ ਦੇਖਿਓ ਕਦੇ, ਬਹੁਤ ਸਵਾਦ ਲੱਗਦਾ ਚੀਨੀ ਪਾ ਕੇ, ਕਿਉਂਕਿ ਜੀ ਇਹਦਾ ਨਾਂ ਵੀ ਮਿੱਠਾ ਕੱਦੂ ਹੈ, ਜੇ ਉੱਪਰੋਂ ਥੋੜ੍ਹੀ ਜਿਹੀ ਚੀਨੀ ਆਪਾਂ ਪਾ ਦਈਏ ਤਾਂ ਇਹਦਾ ਸਵਾਦ ਹੀ ਵੱਖਰਾ ਹੋ ਜਾਂਦਾ, ਬਹੁਤ ਸਵਾਦ ਲੱਗਦਾ ਮਿੱਠਾ ਕੱਦੂ। ਸਾਡੇ ਨਾ ਉੱਥੇ ਮੇਰੇ ਪੇਕੇ ਪਿੰਡ ਜਦੋਂ ਸ਼ਹੀਦਾਂ ਦੇ ਪਾਠ ਕਰਾਉਂਦੇ ਹੁੰਦੇ ਸੀਗੇ, ਜਦੋਂ ਡੈਡੀ ਹੋਣੀ ਸੀਗੇ, ਹੁਣ ਤਾਂ ਚਲੋ ਆਪੋ ਆਪਦਾ ਕਰਦੇ ਨੇ ਉੱਥੇ ਸਾਰੇ। ਉੱਥੇ ਨਾ ਸਾਰੇ ਪਰਿਵਾਰ ਇਕੱਠੇ ਹੋ ਕੇ ਪਾਠ ਕਰਵਾਉਂਦੇ ਹੁੰਦੇ ਸੀਗੇ ਅਤੇ ਮਿੱਠਾ ਕੱਦੂ ਉੱਥੇ ਬਣਦਾ ਹੁੰਦਾ ਸੀਗਾ, ਇੰਨਾ ਸਵਾਦ ਲੱਗਦਾ ਸੀਗਾ, ਬਹੁਤ ਸਵਾਦ ਬਣਦਾ ਸੀਗਾ। ਉਹਨਾਂ ਨੇ ਇੱਦਾਂ ਹੀ ਚੀਨੀ ਪਾ ਕੇ ਬਣਾਉਣਾ, ਲੂਣ ਮਿਰਚ ਜਿਹਾ ਕਰਾਰਾ ਜਿਹਾ ਰੱਖ ਕੇ, ਅਤੇ ਬਹੁਤ ਵਧੀਆ ਲੱਗਣਾ ਮੈਨੂੰ। ਅਤੇ ਹੁਣ ਮੈਂ ਵੀ ਉਸੇ ਤਰ੍ਹਾਂ ਬਣਾਉਂਦੀ ਹੁੰਦੀ ਹਾਂ, ਬਹੁਤ ਸਵਾਦ ਲੱਗਦਾ ਇੱਦਾਂ ਬਣਾਉਣਾ, ਬਣਾ ਕੇ ਖਾਣਾ। ਅਤੇ ਚਲੋ ਜੀ, ਹੁਣ ਆਪਣਾ ਪਿਆਜ਼ ਵਗੈਰਾ ਭੁੱਜ ਗਿਆ ਅਤੇ ਬਸ ਜੀ, ਹੁਣ ਇਹਦੇ ਵਿੱਚ ਪਾ ਦਾਂਗੇ ਲੂਣ ਮਿਰਚ ਵਗੈਰਾ ਅਤੇ ਨਾਲੇ ਆਪਾਂ ਪਾ ਦਾਂਗੇ ਮਿੱਠਾ ਕੱਦੂ। ਉਸ ਤੋਂ ਬਾਅਦ ਜੀ ਸਿਮ 'ਤੇ ਕਰਕੇ ਗੈਸ ਇਹਨੂੰ ਦੇਵਾਂਗੇ ਰਿੱਝਣ। ਅਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਸੀ ਰਿੱਝੇ ਤੋਂ ਬਾਅਦ ਸਬਜ਼ੀ, ਪਰ ਜੀ ਹੈ ਨਾ ਥੋੜ੍ਹੀ ਜਿਹੀ ਪਤਾ ਨਹੀਂ ਕੀ ਮਿਸਟੇਕ ਹੋਈ, ਜਿਹੜੀ ਉਹ ਵੀਡੀਓ ਸੀਗੀ ਡਿਲੀਟ ਹੋ ਗਈ ਹੈ ਨਾ, ਸਬਜ਼ੀ ਤਿਆਰ ਹੋਈ ਤੋਂ ਬਾਅਦ ਬਣਾਈ ਸੀਗੀ ਜਿਹੜੀ ਮੈਂ। ਬਸ ਜੀ ਇੱਥੇ ਤੜਕੇ ਤੱਕੇ ਸੀਗੀ, ਥੋੜ੍ਹੀ ਜਿਹੀ ਵੀਡੀਓ ਆ। ਤੁਸੀਂ ਨਾ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ, ਅਤੇ ਵੀਡੀਓ ਨੂੰ ਫੁੱਲ ਵਾਚ ਵੀ ਕਰਿਆ ਕਰੋ ਜੀ। ਬਸ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਿੱਠਾ ਕੱਦੂ। ਇਹ ਥੋੜ੍ਹੇ ਪੀਸ ਮੋਟੇ ਮੋਟੇ ਜਿਹੇ ਰੱਖ ਕੇ ਚੀਰ ਹੁੰਦੇ ਨੇ, ਕਿਉਂਕਿ ਜੀ ਥੋੜ੍ਹੇ ਜਿਹੇ ਭਾਫ ਨਾਲ ਪਾਣੀ ਨਿਕਲ ਆਉਂਦਾ ਇਹਦੇ ਵਿੱਚੋਂ, ਫਿਰ ਘੁਲ ਜਾਂਦੇ ਨੇ ਇਹ, ਤਾਂ ਕਰਕੇ ਮੈਂ ਥੋੜ੍ਹੇ ਬੜੇ ਬੜੇ ਪੀਸ ਰੱਖਦੀ ਹੁੰਦੀ ਹਾਂ। ਬਾਕੀ ਮੈਂ ਤੁਹਾਨੂੰ ਇਹ ਵੀ ਦੱਸਿਆ ਹੈ ਨਾ, ਮੈਨੂੰ ਦਾਲ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਦਾ ਕਲਰ ਵੱਧ ਹੋਵੇ ਫਿਰ ਵਧੀਆ ਲੱਗਦਾ, ਇਸ ਲਈ ਮੈਂ ਹਲਦੀ ਥੋੜ੍ਹੀ ਵੱਧੇ ਪਾਉਂਦੀ ਹੁੰਦੀ ਹਾਂ, ਦੇਖਣ ਨੂੰ ਵੀ ਵਧੀਆ ਲੱਗੇ, ਹੈ ਨਾ। ਚਲੋ ਜੀ, ਬਲੌਗ ਇੱਥੇ ਤੱਕ ਹੀ ਸੀਗਾ ਛੋਟਾ ਜਿਹਾ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ।